ਇੱਕ ਸਤੰਬਰ ਇੱਕ ਸਤੰਬਰ ਦਾ ਮਾਹੌਲ ਇਹੋ ਜਿਹਾ ਹੋ ਗਿਆ। ਇੱਥੇ ਕੀ ਆ ਨਾ, ਚੰਡੀਗੜ੍ਹ, ਮੋਹਾਲੀ ਜਾਂ ਜਿਹੜੇ ਹਰਿਆਣੇ ਦੇ ਇਲਾਕੇ ਆ, ਪੰਚਕੂਲਾ, ਨਾਹਣ, ਇਹ ਸਾਰੇ ਪਾਸੇ ਬਾਰਿਸ਼ ਸੀਗੀ, ਉਹਦਾ ਕਰਕੇ ਇਹ ਪਾਣੀ ਆਇਆਗਾ। ਰਾਤ ਸਾਰੀ ਰਾਤ ਬਾਰਿਸ਼ ਹੋਈ ਗਈ ਆ। ਜਿੰਨੀਆਂ ਵੀ ਸਵਾਲਕ ਦੀਆਂ ਪਹਾੜੀਆਂ ਸਾਰੀਆਂ ਦੇ ਵਿੱਚ ਉੱਪਰ ਤੋਂ ਲੈ ਕੇ ਸਾਰੇ ਕਿਤੇ ਬਾਰਿਸ਼ ਹੋਈ ਜਾਂਦੀ ਸੀ, ਉਹ ਪਾਣੀ ਇਹ ਆਇਆਗਾ। ਇਹ ਪਾਣੀ ਹੈਗਾਗਾ ਜਿੰਨਾ ਉਨੱਤੀ ਤਰੀਕ ਨੂੰ ਆਇਆ ਸੀ, ਉਹੀ ਸੀਨ ਦੁਬਾਰੇ ਇਹਨੇ ਦਿਖਾਤਾ, ਉਹੀ ਸੀਨ ਕ੍ਰੀਏਟ ਹੋ ਰਿਹਾਗਾ, ਉਹੀ ਉਨੱਤੀ ਵਾਲਾ। ਉਸ ਤੋਂ ਪਾਣੀ ਪੂਰਾ ਜ਼ਿਆਦਾ ਹੈਗਾ, ਕਿਉਂਕਿ ਉਸ ਦਿਨ ਜਿਹੜਾ ਪਾਣੀ ਸੀਗਾ ਉਹਨੇ ਹਜੇ ਭਾਂਡਾ ਬਣਾਉਣਾ ਸੀਗਾ, ਜਿਹੜੇ ਪਾਸੇ ਆਸੇ ਵਾਲੇ ਬੂਟੇ ਜੇ ਦੱਬਣੇ ਸੀ, ਤੇ ਹੁਣ ਉਹ ਸਾਰੇ ਦੱਬੇ ਵੇ ਸੀਗੇ। ਭਾਂਡਾ ਬਣਿਆ ਹੋਣ ਦੇ ਬਾਵਜੂਦ ਪਾਣੀ ਦਾ ਲੈਵਲ ਉੱਥੇ ਜਾਣਾ ਬਹੁਤ ਮਾਇਨਾ ਰੱਖਦਾ ਗਾ। ਘੱਗਰ ਦੇ ਨਾਲ ਨਾਲ ਜਿਹੜੀਆਂ ਹੋਰ ਨਦੀਆਂ ਉਹ ਬਹੁਤ ਚੜੀਆਂ ਵੀ ਹੈਗੀਆਂ। ਇਹ ਤਾਂ ਤੁਹਾਨੂੰ ਦੀਂਦਾ ਹੈਗਾ, ਇਹ ਤਾਂ ਹੁਣ ਸਾਹਮਣੇ ਵੀਡੀਓ ਦੇ ਵਿੱਚ ਤੁਸੀਂ ਦੇਖੀ ਜਾਂਦੇ ਹੋ, ਪਰ ਇਹਦੇ ਨਾਲ ਜਿਹੜੀਆਂ ਹੋਰ ਨਦੀਆਂ ਗੀਆਂ, ਜਿਵੇਂ ਮਾਰਕੰਡਾ ਗਈ, ਮਾਰਕੰਡਾ ਇਸ ਵਕਤ ਪੂਰੀ ਫੁੱਲ ਤੂਫਾਨ ਤੇ ਆ। ਮਾਰਕੰਡਾ ਵੀ ਚੜੀ ਵੀ ਆ ਪੂਰੀ ਫੁੱਲ, ਕਿ ਉਸਕਾ ਨੂੰ ਛੱਡੋ ਤੁਸੀਂ ਉਹਦੇ ਨਾਲ ਅੱਜ, ਉਹਦੇ 'ਚ ਇੰਨਾ ਪਾਣੀ ਹੈਗਾ। ਇਹੀ ਹਾਲ ਟਾਂਗਰੀ ਦਾ ਹੈਗਾ, ਟਾਂਗਰੀ ਅਲੱਗ ਚੜੀ ਵੀ ਹੈਗੀ। ਟਾਂਗਰੀ ਤੇ ਮਾਰਕੰਡਾ ਦੋਨੋਂ ਅਲੱਗ-ਅਲੱਗ ਚੜੀਆਂ ਵੀਆਂ ਪੂਰੀਆਂ ਫੁੱਲ। ਉਹਨਾਂ ਨੇ ਆ ਕੇ ਘੱਗਰ ਦੇ ਵਿੱਚ ਪੈਂਦੀਆਂ, ਤੁਹਾਨੂੰ ਪਤਾ ਹੀ ਆ ਘੱਗਰ ਦਾ ਪਾਣੀ ਕਿਵੇਂ ਚਾੜਦੀਆਂ ਉਹ। ਉਸ ਤੋਂ ਜ਼ਿਆਦਾ ਕੀ ਆ, ਅੱਗੇ ਘੱਗਰ ਭਰਿਆ ਹੋਇਆ ਹੈਗਾ। ਅੱਗੇ ਭਰਿਆ ਹੋਣ ਦੇ ਬਾਵਜੂਦ ਇਹਦਾ ਪਾਣੀ ਲੜ ਜੁੜਨਾ ਲੜ ਜੁੜਨਾ ਕਰਕੇ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਤੁਸੀਂ ਸੁਚੇਤ ਰਹੋ, ਅਵੇਸਲੇ ਨਹੀਂ ਹੋਣਾ। ਸੁਚੇਤ ਰਹਿਣਾ ਤਾਂ ਹੁਣ ਦੂਰ ਦੀ ਗੱਲ ਆ, ਹੁਣ ਤੁਸੀਂ ਤਿਆਰੀਆਂ ਕਰਨੀਆਂ ਹੈਗੀਆਂ। ਅੱਜ ਤੁਹਾਡੇ ਕੋਲ ਟਾਈਮ ਹੈਗਾ, ਅੱਜ ਸਾਰਾ ਦਿਨ ਤੁਸੀਂ ਤਿਆਰੀਆਂ ਕਰਨੀਆਂ, ਇਹ ਗੱਲ ਮੇਰੀ ਨੋਟ ਕਰ ਲਓ। ਪਾਣੀ ਦਾ ਦੇਖੋ ਆ ਗਿਆ, ਜੋ ਹੋਣਾ ਸੀ ਹੋ ਗਿਆ, ਬਾਰਿਸ਼ ਹੋ ਗਈ, ਸਾਰਾ ਕੁਝ ਹੋ ਗਿਆ, ਹੁਣ ਤੁਸੀਂ ਤਿਆਰੀਆਂ ਕਰਨੀਆਂ ਹੈਗੀਆਂ। ਤੁਹਾਡੇ ਕੋਲੇ ਅੱਜ ਦਾ ਦਿਨ ਆ ਪੂਰਾ, ਅੱਜ ਸਾਰਾ ਦਿਨ ਤੁਸੀਂ ਜਿਹੜਾ ਬੰਨ ਆ, ਜਿੱਥੇ ਵੀ ਤੁਹਾਨੂੰ ਕਮਜ਼ੋਰ ਬੰਨ ਦਿੰਦੇ ਆ, ਉਹ ਸਾਰੇ ਬੰਨ ਤਿਆਰ ਕਰ ਲਓ, ਜਿੱਥੇ ਜਿੱਥੇ ਵੀ ਹੈਗੇ ਹੈਗੇ। ਜਿਵੇਂ ਉਹ ਰੰਗੋਈ ਨਾਲ ਹੈਗਾ, ਜਿੱਥੇ ਉਹ ਪਚਾਸੀ ਸੌ ਲਿਖਿਆ ਹੋਇਆ ਹੈਗਾ, ਉਹਦੇ ਇੱਕ ਪਾਸੇ ਵਾਲੀ ਪਰੜੀ ਪੂਰੀ ਤਕੜੀ ਹੈਗੀ, ਲੋਕ ਕਰੀ ਜਾਂਦੇ ਆ, ਦੂਜੇ ਪਾਸੇ ਵਾਲੀ ਪਰੜੀ ਉਹਦੇ ਉਵੇਂ ਖੱਡਾਂ ਗੀਆਂ, ਸਾਰਾ ਕੁਛ ਉਵੇਂ ਚੱਕ ਪਿਆ ਹੈਗਾ। ਉਸ ਉਹ ਚੀਜ਼ਾਂ ਸਾਰੀਆਂ ਕਲੀਅਰ ਕਰ ਲਓ। ਮੈਂ ਤੁਹਾਨੂੰ ਇੱਥੇ ਬੈਠਾ ਕਹੀ ਜਾਂਦਾ ਵੀ ਉਸ ਪਾਸੇ ਆਏ ਆ, ਉਸ ਉੱਥੇ ਆਏ ਆ, ਤੁਸੀਂ ਦੇਖੋ ਵੀ ਕਿੰਨੀ ਮਿਹਨਤ ਕਰਦਾ ਮੈਂ, ਤੁਸੀਂ ਵੀ ਮਿਹਨਤ ਕਰੋ, ਰਲ ਮਿਲ ਕੇ ਫੇਰ ਹੀ ਆਪਾਂ ਇਹਦਾ ਹੱਲ ਕਰ ਸਕਦੇ ਆਂਗੇ। ਇਸ ਵਾਰੀ ਆਪਾਂ ਇਹਨੂੰ ਟੁੱਟਣੋਂ ਬਚਾਉਣਾ ਹੈਗਾ। ਕਹਿਣ ਤੋਂ ਭਾਵ ਕੀ ਹੈਗਾ, ਜਿੱਥੇ ਜਿੱਥੇ ਥਾਵਾਂ ਰਹਿੰਦੀਆਂ ਨਾ ਕੱਚੀਆਂ, ਉਹਨਾਂ ਨੂੰ ਕਲੀਅਰ ਕਰੋ। ਜਿਹੜੇ ਆਪਣੇ ਛੋਟੇ ਨਾਲੇ ਆ ਉਹਨਾਂ ਨੂੰ ਕਲੀਅਰ ਕਰੋ ਨਾਲ। ਹੁਣ ਆਪਾਂ ਕੱਲਾ ਚਾਂਦਪੁਰਾ ਬੰਨ ਉਹਨੂੰ ਤਕੜਾ ਕਰੀ ਜਾਂਦੇ, ਉਹਨੂੰ ਹੋਰ ਤਕੜਾ ਕਰ ਲਓ, ਜਿੰਨਾ ਹੋ ਸਕਦਾ ਉਹਨੂੰ ਤਕੜਾ ਕਰ ਲਓ। ਜੇ ਮੇਰੇ ਡਰੋਨ ਨਾਲ ਆਪਣਾ ਪਾਣੀ ਟੁੱਟਣੋਂ ਬਚਦਾ ਤਾਂ ਇਸ ਤੋਂ ਸਸਤਾ ਸੌਦਾ ਕੋਈ ਹੈ ਨਹੀਂਗਾ। ਇਹਨੂੰ ਸੀਰੀਅਸ ਲਿਓ। ਮੈਂ ਤੁਹਾਨੂੰ ਦਾਅਵਾ ਕਰਦਾ ਇਸ ਵਕਤ ਇਹ ਇੰਨਾ ਸੌਖਾ ਨਹੀਂ ਲੰਘਣਾ ਪਾਣੀ। ਮੈਂ ਤੁਹਾਨੂੰ ਉਨੱਤੀ ਤਰੀਕ ਤੋਂ ਕਹੀ ਜਾਂਦਾਗਾ ਵੀ ਇਹ ਇੰਨਾ ਸੌਖਾ ਨਹੀਂ ਲੰਘਣਾਗਾ, ਸੁਚੇਤ ਰਹੋ। ਇਹਨੂੰ ਕਿਵੇਂ ਨਾ ਕਿਵੇਂ ਕਰਕੇ ਸੈਫਨ ਦੇ ਵਿੱਚ ਦੀ ਟਪਾਉਣਾਗਾ। ਟਪਾਉਣ ਤੋਂ ਬਾਅਦ ਅੱਗੇ ਫਿਰ ਸਰਦੂਲਗੜ੍ਹ ਸਰਸਾ ਗਾ, ਉਹ ਦੇਖੋ, ਉਹ ਅੱਡ ਤਿਆਰੀਆਂ ਕਰੋ। ਹੁਣ ਕੀ ਹੈਗਾ, ਇਸ ਵਕਤ ਇਹ ਪੂਰਾ ਫੁੱਲ ਪਾਣੀ ਚੱਲੀ ਜਾਂਦਾ। ਜਿਸ ਜਗ੍ਹਾ ਤੇ ਲੈਵਲ ਦੁਪਹਿਰ ਨੂੰ ਗਿਆ ਸੀ ਨਾ ਉਨੱਤੀ ਤਰੀਕ ਨੂੰ, ਉੱਥੇ ਹੁਣੀ ਪਹੁੰਚਿਆ ਪਿਆਗਾ। ਸਵੇਰੇ ਸਵੇਰੇ ਇੱਕ ਸਤੰਬਰ ਨੂੰ ਸਵੇਰੇ ਸਵੇਰੇ ਪਹੁੰਚਿਆ ਪਿਆ। ਇੱਥੇ ਉਨੱਤੀ ਨੂੰ ਦੁਪਹਿਰੇ ਹੋਇਆ ਸੀਗਾ। ਇਹ ਪਾਣੀ ਉਨਾ ਹੀ ਆ, ਸੱਤਰ ਹਜ਼ਾਰ ਜਾਂ ਸੱਤਰ ਹਜ਼ਾਰ ਤੋਂ ਪੂਰਾ ਵੱਧ ਮੰਨੋ, ਕਿਉਂਕਿ ਵਿਭਾਗ ਦੇਖੋ ਕਿੰਨਾ ਨੋਟ ਕਰੂ ਹੁਣ ਬਾਅਦ ਚ, ਪਰ ਜਿਹੜੀਆਂ ਆਪਣੀਆਂ ਅੱਖਾਂ ਗੀਆਂ ਉਸ ਦਿਨ ਨੂੰ ਲੈਵਲ ਚਾਰ ਉਂਗਲਾਂ ਉੱਚਾ ਗਾ, ਨੀਵਾਂ ਨਹੀਂ ਹੈਗਾ ਇਹ।
ਜਿਸ ਜਗ੍ਹਾ ਉੱਦੇ ਚੱਲਿਆ ਸੀਗਾ। ਹੁਣ ਕਰਦੇ ਆਪਾਂ ਅੱਗੇ ਗੱਲ, ਜਿਹੜੀ ਘੱਗਰ ਦੀ ਅੱਗੇ ਹੈਗੀ, ਕੀ ਹਾਲ ਹੈਗੇ। ਜਿਵੇਂ ਚੀਕ ਹੈਗਾ, ਚੀਕੇ ਤਰਤਾਲੀ ਹਜ਼ਾਰ ਕਿਊਸਕ ਤੇ ਹੈਗਾ। ਜਿੱਥੇ ਕੱਲ ਪਾਣੀ ਸੀਗਾ ਸ਼ਾਮ ਨੂੰ, ਉੱਥੇ ਜੀ ਮਾੜਾ ਮੋਟਾ ਉੱਪਰ ਨੀਚੇ ਹੋਇਆਗਾ। ਉਹ ਪਾਣੀ ਛੇਤੀ ਘਟਦਾ ਨਹੀਂ ਹੈਗਾ, ਛੇਤੀ ਨਹੀਂ ਟੁੱਟਦਾ ਉਹ, ਉਹਨੇ ਹੋਰ ਉੱਪਰ ਨੂੰ ਜਾਣਾਗਾ। ਉਹਦਾ ਜਿਹੜਾ ਡੇਂਜਰ ਲੈਵਲ ਆ ਉਹ ਅੜਤਾਲੀ ਹਜ਼ਾਰ ਤੇ ਆ, ਹੋ ਸਕਦਾ ਉਹ ਜਲਦੀ ਪੂਰਾ ਕਰੂਗਾ, ਅੜਤਾਲੀ ਹਜ਼ਾਰ ਦੇ ਨੇੜੇ ਉਹ ਲੱਗੂਗੀ ਲੱਗੂਗਾ। ਉਸ ਤੋਂ ਬਾਅਦ ਅਗਲਾ ਪਾਸਾ ਚਾਂਦਪੁਰਾ, ਚਾਂਦਪੁਰੇ ਥੋੜਾ ਜਿਹਾ ਪਾਣੀ ਘਟਿਆਗਾ। ਜੇ ਪੰਜ ਚਾਰ ਸੌ ਕਿਊਸਕ ਘਟ ਗਿਆ, ਉਹਦੇ ਨਾਲ ਕੁਝ ਨਹੀਂ ਹੋਣ ਲੱਗਿਆ, ਚਾਂਦਪੁਰੇ ਨੇ ਫੇਰ ਜਾਣਾ ਉੱਪਰ। ਕੱਲ ਉਹ ਮੀਂਹ ਦਾ ਪਾਣੀ ਸੀ ਨਾਲ ਮਾੜਾ ਜਿਹਾ ਉੱਪਰ ਹੋ ਗਿਆ, ਉਹ ਫੇਰ ਘਟ ਗਿਆ, ਪਰ ਉਹਨੇ ਫੇਰ ਉੱਪਰ ਜਾਣਾਗਾ। ਮੈਂ ਤੁਹਾਨੂੰ ਦਾਅਵਾ ਕਰਦਾਗਾ, ਜੇ ਮੇਰੇ ਸੁਚੇਤ ਕਰਨ ਨਾਲ ਬੰਨ ਬਚਦਾ ਨਾ, ਤਾਂ ਇਸ ਤੋਂ ਸਸਤਾ ਆਪਾਂ ਨੂੰ ਸੌਦਾ ਕੋਈ ਹੈ ਨਹੀਂਗਾ। ਤੁਸੀਂ ਤਕੜੇ ਹੋ ਜਾਓ, ਜਿੰਨੀ ਵੀ ਤਿਆਰੀ ਕਰ ਸਕਦੇ ਆ ਓਨੀ ਤਿਆਰੀ ਕਰੋ। ਦੁਬਾਰਾ ਫੇਰ ਰਿਪੀਟ ਕਰ ਦਿੰਦਾ, ਮਾਰਕੰਡਾ ਫੁੱਲ ਆ, ਕੋਈ ਕਿਊਸਕ ਨਹੀਂ ਹੈਗੇ, ਟਾਂਗਰੀ ਫੁੱਲ ਆ ਤੇ ਘੱਗਰ ਇੱਥੋਂ ਬਿਲਕੁਲ ਫੁੱਲ ਹੈਗਾ। ਜਿਹੜੀ ਪਟਿਆਲੇ ਵਾਲੇ ਪਾਸਿਓਂ ਉਧਰੋਂ ਨਦੀ ਆਉਂਦੀ ਆ, ਉਹ 'ਚ ਵੀ ਪਾਣੀ ਵਧਣਾ ਹੈਗਾ, ਵਧਣਾ ਹੋ ਜਾਊਗਾ। ਇਸ ਵਕਤ ਹੈ ਨਹੀਂ ਸੀ। ਜਿਹੜੀ ਸਰਹੰਦ ਵਾਲੀ ਨਦੀ ਆ ਨਾ, ਜਿਹੜੀ ਨੂੰ ਜਿਹਨੂੰ ਕੈਪਟਨ ਮਹਾਰਾਜਾ ਉਹ ਚਾੜਦੇ ਹੁੰਦੇ ਆ ਮੁੰਦੀ, ਉਹ 'ਚ ਕੱਲ ਪਾਣੀ ਹੈ ਨਹੀਂ ਸੀਗਾ, ਪਰ ਉਹ 'ਚ ਆਉਣਾ ਪਾਣੀ ਸ਼ੁਰੂ ਹੋ ਜਾਊਗਾ। ਕਿਤੇ ਨਾ ਕਿਤੇ ਜਿਹੜਾ ਘੱਗਰ ਆ ਹੁਣ ਇਹ ਤੇ ਜਿਹੜੇ ਖਤਰੇ ਦੇ ਬੱਦਲ ਹੈਗੇ, ਉਹ ਨੜਿਨਵੇਂ ਪਰਸੈਂਟ ਨਹੀਂ ਸੌ ਪਰਸੈਂਟ ਮੰਡਰਾਉਣ ਲੱਗ ਗਏ। ਇੰਨੀ ਤਿਆਰੀ ਕਰੋ ਵੀ ਸੌ ਪਰਸੈਂਟ ਮੰਡਰਾਉਣ ਲੱਗ ਗਏ। ਠੀਕ ਹੈ ਦੋਸਤੋ, ਕਿਤੇ ਪਾਣੀ ਘੱਟ ਨਹੀਂ ਹੈਗਾ, ਸਾਰੇ ਕਿਤੇ ਬਾਰਿਸ਼ ਹੈਗੀ, ਕਿਸੇ ਕੋਈ ਨਦੀ 'ਚ ਪਾਣੀ ਘੱਟ ਨਹੀਂ ਹੈਗਾ ਜਿਹੜੀ ਵੀ ਘੱਗਰ ਦੇ ਵਿੱਚ ਪੈਂਦੀ ਹੈਗੀ। ਇੱਕ ਮੈਨੂੰ ਪਾਣੀ ਪੁੱਛਣ ਵਾਸਤੇ ਫੋਨ ਨਾ ਲਾਇਆ ਕਰੋ, ਪਾਣੀ ਤਾਂ ਮੈਂ ਤੁਹਾਨੂੰ ਵੀਡੀਓ 'ਚ ਦੱਸ ਹੀ ਦਿੱਤਾ। ਪਾਣੀ ਨੂੰ ਪੁੱਛਣ ਵਾਸਤੇ ਜਦੋਂ ਫੋਨ ਲਾਉਂਦੇ ਹੋ ਤਾਂ ਕਿਤੇ ਨਾ ਕਿਤੇ ਜਿਹੜੇ ਜ਼ਰੂਰੀ ਫੋਨ ਹੈਗੇ, ਜਿਹੜੇ ਕੰਮ ਦੇ ਫੋਨ ਆ, ਉਹ ਰਹਿ ਜਾਂਦੇ ਆ। ਕੱਲ ਮੇਰਾ WhatsApp ਬੰਦ ਹੀ ਹੋ ਗਿਆ, ਉਹ ਤੇ ਇੰਨੇ ਮੈਸੇਜ ਆਏ, WhatsApp ਬੰਦ ਹੀ ਹੋ ਗਿਆ। ਇੱਕ ਮੇਰਾ ਪੇਜ ਆ Facebook ਤੇ ਹਰਵਿੰਦਰ ਢਿੱਲੋਂ ਨਾਮ ਤੇ, ਉਹਦਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ, ਉਸ ਨੂੰ ਜ਼ਰੂਰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ।